ਅੱਜ ਫਰੰਦੀਪੁਰੀਏ ਨੇ ਰੇਡਰਾਂ ਦਾ ਇੰਜਣ ਕੀਤਾ।
ਆ ਬੱਲੇ ਬੱਲੇ, ਤੇਜ਼ ਹੈ ਇਹ, ਬੜਾ ਤੇਜ਼ ਹੈ। ਆ ਫਰੰਦੀਪੁਰੀਏ ਦੇ ਡੱਕੇ। ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਵਾਹ ਉਹ ਗੱਭਰੂਆ।
ਭੂਰਾਂ ਦੀ ਧਰਤੀ ਦਾ ਬਲਰਾਜ ਥੋੜਾ ਥੋੜਾ ਪਿੱਛੇ ਹੋ ਜਾਈਏ।
ਉਧਰ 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 ਗੋਪੀ ਫਰੰਦੀਪੁਰੀਏ ਦਾ ਜੱਫਾ। ਜੈਮਲ ਸਿੰਘ ਜੀ ਕਹਿੰਦੇ 500 ਦਾ। ਵਿਮਾਨਪੁਰੀਆ ਕਹਿੰਦਾ ਗੁਰਦੇਵ ਭੁੱਲਰ ਸਾਡਾ ਵੀਰ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ, ਆ ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ, ਮੇਰੇ ਰੱਬਾ। ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਬਲਰਾਜ ਖਿੱਚ, ਬਲਰਾਜ ਖਿੱਚ, ਖਿੱਚ ਬਲਰਾਜ, ਖਿੱਚ, ਖਿੱਚ। ਆ ਘੜੀ ਦੀਆਂ ਸੂਈਆਂ, ਟਿਕ ਟਿਕ।
ਆ ਮੇਲਾ ਬਣ ਗਿਆ ਮੇਰੇ ਮਿੱਤਰੋ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ ਮੇਰੇ ਮਿੱਤਰੋ। ਲਓ ਸਾਹਮਣੇ ਰੇਡ ਪੈਂਦੀ ਆ ਖੇਡ ਦੇ ਮੈਦਾਨ ਦੇ ਵਿੱਚ। ਹੁਣ ਚਾਰਾਂ ਦੇ ਵਿੱਚੋਂ ਕੌਣ? ਉਧਰਲੇ ਪਾਸੇ ਜੁਗਨੂ ਮੇਰੇ ਮਿੱਤਰੋ, ਬਰਾਬਰ ਦਾ ਵੰਝ।
ਉਧਰ ਉਧਰ ਵੀ ਬਰਾਬਰ ਦਾ ਵੰਝ। ਜੈਮਲ ਸਿੰਘ ਜੀ, ਪ੍ਰਭ ਜੇ ਜੱਫਾ ਲਾਵੇ ਤੇ ਮੋਹਨ ਸਿੰਘ ਜੀ ਸੂਬੇਦਾਰ ਸਾਹਿਬ, ਸੱਤੇ ਬਾਈ ਗੋਪੀ ਦੇ ਪੈਸੇ ਪਹੁੰਚਦੇ ਯਾਮਾ ਰਾਜਸਥਾਨੀ। ਸਰਜੀਤ ਸਿੰਘ ਜੀ ਸਰਪੰਚ ਸਾਹਿਬ ਜੀ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਨਾਲ ਸਾਡੇ ਸਰਵਨ ਸਿੰਘ ਜੀ ਸਰਪੰਚ। ਰਾਲ ਚੱਲਦੀ ਗੱਲ ਚੱਲਦੀ ਹੈ, ਅੱਛੀ ਉੱਪਲ ਹੈ, ਗੱਲਾਂ ਟਿਕਾਣੇ ਲੱਗੀਆਂ। ਪਰੇ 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 ਪਰੇ, ਸਬਰ ਜੱਟਣਾ, ਹੋ ਪਰੇ ਨੂੰ, ਹੋ ਪਰੇ ਨੂੰ, ਹੋ ਪਰੇ ਨੂੰ, ਹੋ ਪਰੇ ਨੂੰ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਆ ਤਾਂ ਉਹ ਗੱਲ ਕਰਦੀ, ਆ ਜਾ ਚੱਕਾਂ ਤੈਨੂੰ ਨਾਨਕੇ। ਗੋਪੀ ਰਾਲ ਦੇ ਵੱਲੋਂ ਇਹ ਵੱਡੇ ਮਾਨ ਸਨਮਾਨ ਹੋਣਗੇ ਮੇਰੇ ਮਿੱਤਰੋ। ਰੇਡ ਪੈ ਰਹੀ ਹੈ, ਚਾਰ ਤਿਆਰ ਨੇ। ਬਹਾਦਰ ਬਾਬਾ ਬਜੀ ਸੰਤ ਦੀ ਧਰਤੀ ਹੈ। ਅੱਚੀ ਉੱਪਲ ਤੇ ਜੱਪ ਆ ਕੰਮੋਂ ਫਤਿਹਾਬਾਦੀ ਦਾ ਚੰਡਿਆ ਹੋਇਆ ਖਿਡਾਰੀ। ਜਾਫੀ ਐਂ ਡਿੱਗਿਆ ਜਿਵੇਂ ਬੋਹੜ ਤੋਂ ਬਿੱਲਾ ਡਿੱਗਦਾ, ਐਨ ਚੋਟੀ ਦਾ ਮੈਚ ਚੱਲਦਾ।
ਵਾਕਈ।
ਕਬੱਡੀ ਦਾ ਕਹਿੰਦੇ ਟਾਪਰ ਰੇਡਰ ਬਾਪੂ ਚੰਚਲ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਦੇ ਉੱਪਰ। ਸਿਰੇ ਦੀਆਂ ਰੇਡਾਂ ਪਾਉਣ ਵਾਲਾ ਸਾਡਾ ਜੋਬਨ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਧਰ ਕੌਣ ਹੈ? ਗੋਪੀ ਇੱਕ ਵਾਰੀ ਇਹਨੂੰ ਲੱਗੀ ਹੈ ਯਾਰ, ਵੇਖੀਏ ਜੀ ਕਿੰਨਾ ਕੁ ਜ਼ੋਰ ਹੈ। ਹਾਂ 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 ਹਾਂ, ਹੁਣ ਸਵਾਦ ਆ। ਚੱਕ, ਆ ਚੱਕ, ਆ ਚੱਕ, ਆ ਚੱਕ, ਆ ਚੱਕ। ਕਿਉਂ ਆਹੀ ਕੁਝ ਹੁੰਦਾ ਵੇਖਣਾ ਸੀ ਨਾ, ਹੋ ਗਿਆ। ਕੋਈ ਨਹੀਂ ਭਲਵਾਨਾ, ਜੱਫੇ ਲੱਗਦੇ ਆਏ ਆ। ਢੋਲਾ ਸੁੱਖੀ ਬੜਾ ਪਿਆਰਾ ਮਿੱਤਰ ਆ ਸਾਡਾ ਭਰਾ। ਹਟ ਜੋ ਪਾਸੇ, ਹਟ ਜੋ ਪਾਸੇ। ਇੱਕ ਪਾਸੇ ਅੱਚੀ ਉੱਪਲ ਹੈ, ਜੱਪ ਹੈ ਖਡੂਰ ਸਾਹਿਬ ਵਾਲਾ, ਜੱਪ ਖਡੂਰ ਸਾਹਿਬ, ਅੱਚੀ ਉੱਪਲ ਧਰਤੀ ਰਾਹ ਚੱਲਦੀ ਹੈ। ਕਬੱਡੀ ਦੇ ਗੜ੍ਹ ਦੇ ਤੌਰ ਤੇ ਜਾਣਿਆ ਜਾਂਦਾ ਪਿੰਡ ਮੇਰੇ ਮਿੱਤਰੋ। ਆਓ ਨਹੀਂ ਰੀਸਾਂ, ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ। ਬਲਜੀਤ ਫੌਜੀ ਤੇ ਗੋਪੀ ਰਾਲ। ਸਹੁੰ ਰੱਬ ਦੀ, ਪੱਲੇ ਦੇ ਪੱਲੇ ਰਹਿੰਦਾ ਕੱਖ ਨਾ। ਉਹ ਫਰੰਦੀਪੁਰੀਏ, ਗੋਪੀ ਦਾ ਇੱਕ ਜੱਫਾ ਬਾਕੀ ਰਹਿ ਗਿਆ। ਤਾਂ ਫਰੰਦੀਪੁਰੀਆ ਜੱਪ ਤੇ ਫਰੰਦੀਪੁਰੀਆ, ਜੱਪ ਤੇ ਫਰੰਦੀਪੁਰੀਆ। ਆ ਫੜ ਲਿਆ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ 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 ਬੱਲੇ। ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਲਵਾਨ ਜੀ। ਜੱਪ ਲਈ ਤਾੜੀਆਂ ਮਾਰ ਦਿਓ, ਮੈਚ ਸਮਾਪਤ।